ਸਭ ਤੋਂ ਪਹਿਲਾਂ P S TET E T T B Ed union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਅੱਜ ਇੱਕ ਨਵੀਂ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਉਹ ਨਵੀਂ ਅਪਡੇਟ ਕੀ ਹੈ, ਉਹ ਤੁਸੀਂ ਸਕਰੀਨ ਦੇ ਉੱਪਰ ਦੇਖ ਵੀ ਰਹੇ ਹੋ। ਪੀ ਐੱਸ ਟੈੱਟ ਰਿਜ਼ਲਟ ਦੋ ਹਜ਼ਾਰ ਚੌਵੀ, ਯਾਨੀ ਕਿ ਜਿਹੜਾ ਐਗਜ਼ਾਮ ਇੱਕ ਜਨਵਰੀ ਨੂੰ ਕੰਡਕਟ ਕਰਵਾਇਆ ਗਿਆ ਸੀਗਾ, ਉਹ ਐਗਜ਼ਾਮ ਦਾ ਰਿਜ਼ਲਟ ਆਪਾਂ ਨੂੰ, ਸੋਰੀ, ਇੱਕ ਜਨਵਰੀ ਨਹੀਂ, ਇੱਕ ਦਸੰਬਰ ਨੂੰ ਕੰਡਕਟ ਕਰਵਾਇਆ ਗਿਆ ਸੀਗਾ। ਉਹ ਰਿਜ਼ਲਟ ਉਸ ਦਾ ਰਿਜ਼ਲਟ ਆਪਾਂ ਨੂੰ ਇੱਕ ਜਨਵਰੀ ਨੂੰ ਮਿਲਣਾ ਸੀਗਾ, ਤਾਂ ਉਹ ਰਿਜ਼ਲਟ ਆਪਾਂ ਨੂੰ ਨਹੀਂ ਮਿਲਿਆ। ਅੱਜ ਤਕਰੀਬਨ ਸੋਲਾਂ ਸਤਾਰਾਂ ਦਿਨ ਬੀਤ ਚੁੱਕੇ ਨੇ, ਪਰ ਜਿਹੜਾ department ਹੈ, department ਇਸ ਇਸ ਸੰਬੰਧ ਦੇ ਵਿੱਚ ਕੋਈ ਵੀ ਜਿਹੜੀ ਪੱਖ ਦੇਣ ਨੂੰ ਤਿਆਰ ਨਹੀਂ। ਤਾਂ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਅੱਜ ਅਸੀਂ ਫਿਰ ਦੁਬਾਰਾ ਤੋਂ ਜਿਹੜੀ ਉੱਥੇ department ਦੇ ਵਿੱਚ ਗੱਲ ਕੀਤੀ ਔਰ ਵਿਊ ਲੈਣ ਦੀ ਕੋਸ਼ਿਸ਼ ਕੀਤੀ, ਤਾਂ department ਫਿਰ ਇੱਕ ਵਾਰ ਦਾਅਵਾ ਇਸ ਚੀਜ਼ ਦਾ ਕਰ ਰਿਹਾ ਕਿ ਜਨਵਰੀ ਦੇ ਜਨਵਰੀ ਦੇ ਥਰਡ ਵੀਕ ਥਰਡ ਵੀਕ ਇੱਕ ਸੌ ਇੱਕ ਪਰਸੈਂਟ ਕਹਿ ਰਿਹਾ, ਪਰ ਮੇਰਾ ਮੰਨਣਾ ਇਹ ਹੈ ਕਿ ਜਨਵਰੀ ਦੇ ਲਾਸਟ ਵੀਕ ਜਾਂ ਥਰਡ ਵੀਕ ਦੇ ਵਿੱਚ ਵਿੱਚ ਵਿਚਕਾਰ ਜਿਹੜਾ ਤੁਹਾਡਾ ਰਿਜ਼ਲਟ ਹੈ ਉਹ ਆ ਜਾਣਾ ਚਾਹੀਦਾ ਹੈ। ਅਗਰ ਤੁਹਾਡਾ ਰਿਜ਼ਲਟ ਇਹਨਾਂ ਇਹਨਾਂ ਜਿਹੜੀਆਂ ਚੀਜ਼ਾਂ ਦੇ ਉੱਪਰ ਵੀ ਨਹੀਂ ਆਉਂਦਾ, ਤਾਂ ਆਪਾਂ ਇਹ ਮੰਨ ਸਕਦੇ ਹਾਂ ਕਿ department ਸੁੱਤਾ ਪਿਆ, ਜਿਹੜੀ ਕੁੰਭਕਰਨ ਦੀ ਨੀਂਦ। ਫਿਰ ਤੁਹਾਨੂੰ ਜਿਹੜੀ ਮੇਰੇ ਵੱਲੋਂ ਤੁਹਾਨੂੰ ਇਹੀ ਗਾਈਡੈਂਸ ਰਹੇਗੀ ਕਿ ਯੂਨੀਅਨ ਨੂੰ ਜਿਹੜਾ ਸਪੋਰਟ ਕਰੋ ਜੇ ਤੁਸੀਂ ਰਿਜ਼ਲਟ ਲੈਣਾ ਤਾਂ, ਕਿਉਂਕਿ ਟੈਟ ਨੂੰ ਕਢਵਾਉਣ ਦੇ ਵਿੱਚ ਕਾਫੀ ਲੰਮਾ ਸਮਾਂ ਸੰਘਰਸ਼ ਕੀਤਾ ਗਿਆ, ਇਹ ਤੁਸੀਂ ਵੀ ਜਾਣੂ ਹੋ। ਤਾਂ ਇਹ ਚੀਜ਼ਾਂ ਦੇ ਵਿੱਚ ਮੈਂ ਤੁਹਾਨੂੰ ਤੁਸੀਂ ਤੁਹਾਡੇ ਕੋਲ ਇੱਕ ਇੱਕ ਚੀਜ਼ ਦਾ ਰਿਕਾਰਡ ਜਿਹੜਾ ਤੁਹਾਨੂੰ ਇਸ ਚੈਨਲ ਦੇ ਉੱਪਰ ਚੈਨਲ ਦੇ ਉੱਪਰ ਵੀ ਮਿਲ ਜਾਏਗਾ। ਜੇਕਰ ਤੁਸੀਂ ਚੈਨਲ ਦੇ ਉੱਪਰ ਸਰਚ ਕਰੋਗੇ ਕਿ P S TET P S TET ਦੋ ਦੋ ਹਜ਼ਾਰ ਚੌਵੀ ਦੀ ਪ੍ਰੀਖਿਆ ਕਿੰਨੀ ਮੁਸ਼ਕਲ ਨਾਲ ਜਿਹੜੀ ਹੈ ਉਹ ਕਰਵਾਈ ਗਈ, ਇੱਕ ਦਸੰਬਰ ਨੂੰ ਪੇਪਰ ਜਿਹੜਾ ਇੱਕ ਦਸੰਬਰ ਨੂੰ ਪੇਪਰ ਹੋਇਆ, ਉਹ ਇੱਕ ਦਸੰਬਰ ਨੂੰ ਪੇਪਰ ਕਿੰਨਾ ਜਿਹੜਾ ਲੈਣ ਦੇ ਲਈ ਜਿਹੜਾ ਇੱਕ ਦਸੰਬਰ ਨੂੰ ਪੇਪਰ ਹੋਇਆ, ਉਹ ਪੇਪਰ ਕਰਾਉਣ ਦੇ ਲਈ, ਕੰਡਕਟ ਕਰਵਾਉਣ ਦੇ ਲਈ ਕਿੰਨਾ ਲੰਮਾ ਸੰਘਰਸ਼ ਹੋਇਆ, ਇਸ ਚੀਜ਼ ਤੋਂ ਤੁਸੀਂ ਜਾਣੂ ਹੋ, ਠੀਕ ਹੈ ਨਾ? ਤੁਹਾਨੂੰ ਇਸ ਚੀਜ਼ ਦਾ ਸਾਰਾ ਪਤਾ ਹੈ। ਔਰ ਮੈਂ ਇੱਕ ਚੀਜ਼ ਇਹ ਵੀ ਕਹਿ ਰਿਹਾ ਕਿ ਜਿਨ੍ਹਾਂ ਦਾ ਪੀ ਐੱਸ ਟੈੱਟ ਕਲੀਅਰ ਨਹੀਂ ਹੈ, ਜਿਨ੍ਹਾਂ ਦਾ ਮਤਲਬ ਕਿ ਪੀ ਐੱਸ ਟੈੱਟ ਉਹ ਇਹ ਵਾਲੇ ਪ੍ਰੀਖਿਆ ਦੇ ਵਿੱਚੋਂ ਰਹਿ ਗਏ, ਤਾਂ ਉਹਨਾਂ ਨੂੰ ਮੈਂ ਇੱਕ ਸੌ ਇੱਕ ਪਰਸੈਂਟ ਕਹਿ ਰਿਹਾ, ਇੱਕ ਸੌ ਇੱਕ ਪਰਸੈਂਟ ਕਹਿ ਰਿਹਾ ਕਿ ਉਹ ਕਦੇ ਵੀ ਦਿਲ ਨਾ ਛੱਡਿਓ, ਕਿਉਂਕਿ ਕਈ ਵਾਰ ਇਹ ਹੁੰਦਾ ਹੈ ਕਿ ਆਪਾਂ ਆਪਾਂ ਨੂੰ ਇਹ ਲੱਗਦਾ ਕਿ ਯਾਰ ਮੇਰੀ ਤਾਂ ਜ਼ਿੰਦਗੀ ਬਰਬਾਦ ਹੋ ਗਈ ਜਾਂ ਮੇਰਾ ਪੀ ਐੱਸ ਟੈੱਟ ਕਲੀਅਰ ਨਹੀਂ ਹੋਇਆ ਤਾਂ ਮੈਂ ਕੀ ਕਰਾਂਗਾ ਅੱਗੇ, ਜੇ ਕੀ ਕਰਾਂਗਾ। ਤਾਂ ਜਿਹੜੀਆਂ ਈ ਟੀ ਟੀ ਦੀਆਂ ਵੈਕੈਂਸੀਜ਼ ਨੇ, ਜਿਹੜੀਆਂ ਈ ਟੀ ਟੀ ਦੀਆਂ ਵੈਕੈਂਸੀਜ਼ ਨੇ, ਉਹ ਆਪਾਂ ਨੂੰ ਘੱਟੋ ਘੱਟ ਵੀ ਦੋ ਹਜ਼ਾਰ ਛੱਬੀ ਤੱਕ ਆਈਡੀਆ ਮੰਨ ਕੇ ਚੱਲੋ ਕਿ ਦੋ ਹਜ਼ਾਰ ਛੱਬੀ ਤੱਕ ਐਂਡ ਤੱਕ ਐਂਡ ਤੱਕ ਮਿਲਣਗੀਆਂ। ਔਰ ਪੀ ਐੱਸ ਟੈੱਟ ਦੋ ਹਜ਼ਾਰ ਪੱਚੀ ਦੀ ਪ੍ਰੀਖਿਆ, ਇਹ ਮੈਂ ਤੁਹਾਨੂੰ ਪਹਿਲਾ ਚੈਨਲ ਤੇ ਦਾਅਵਾ ਕਰ ਰਿਹਾ, ਹੋਰ ਵੀ ਚੈਨਲ ਕਾਫੀ ਵੀਡੀਓ ਬਣਾਉਣਗੇ ਇਸ ਵੀਡੀਓ ਨੂੰ ਦੇਖ ਕੇ। ਦੋ ਹਜ਼ਾਰ ਪੱਚੀ ਦੀ ਪ੍ਰੀਖਿਆ ਦਸੰਬਰ ਦਸੰਬਰ ਮਹੀਨੇ ਦੀ ਦਸੰਬਰ ਦੇ ਮਹੀਨੇ ਮਹੀਨੇ ਦੇ ਵਿੱਚ ਕੰਡਕਟ ਹੋਵੇਗਾ, ਇੱਕ ਸੌ ਇੱਕ ਪਰਸੈਂਟ ਹੋਏਗਾ, ਇੱਕ ਸੌ ਇੱਕ ਪਰਸੈਂਟ ਤੁਹਾਨੂੰ ਮੈਂ ਕਹਿ ਰਿਹਾ। ਬਸ ਤੁਸੀਂ ਕੀ ਕਰਨਾ ਹੋਏਗਾ, ਯੂਨੀਅਨ ਨੂੰ ਕੋਆਪਰੇਟ ਕਰੋ, ਯੂਨੀਅਨ ਨੂੰ ਕੋਆਪਰੇਟ ਕਰੋ। ਯੂਨੀਅਨ ਦਾ ਜੋ ਵੀ ਮੈਸੇਜ ਹੁੰਦਾ ਜੋ ਵੀ ਮੈਸੇਜ ਹੁੰਦਾ ਉਸ ਚੀਜ਼ ਨੂੰ ਜਿੰਨਾ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਆਪਾਂ ਆਪਦੇ P S TET P S TET ਜਿਹੜੀ ਪੀ ਐੱਸ ਟੈੱਟ ਦੋ ਹਜ਼ਾਰ ਪੱਚੀ ਦੀ ਪ੍ਰੀਖਿਆ ਹੈ, ਉਹਨੂੰ ਜਿਹੜਾ ਹੈ ਆਪਾਂ ਕੰਡਕਟ ਕਰਵਾ ਸਕੀਏ। ਜਿਵੇਂ ਕਿ ਦੋ ਹਜ਼ਾਰ ਚੌਵੀ ਦੀ ਪ੍ਰੀਖਿਆ ਆਪਾਂ ਲਈ ਹੈ, ਉਸੇ ਤਰ੍ਹਾਂ ਆਪਾਂ ਦੋ ਹਜ਼ਾਰ ਪੱਚੀ ਦੀ ਪ੍ਰੀਖਿਆ ਵੀ ਲੈ ਸਕੀਏ, ਕਿਉਂਕਿ ਇਤਿਹਾਸ ਗਵਾਹ ਹੈ, ਅਗਰ ਆਪਾਂ ਕੁਛ ਕਰਦੇ ਨਹੀਂ ਤਾਂ ਤਾਂ ਆਪਾਂ ਨੂੰ ਕੁਛ ਵੀ ਨਹੀਂ ਮਿਲਦਾ। ਇਸ ਚੀਜ਼ ਦਾ ਪ੍ਰੂਫ ਤੁਹਾਨੂੰ ਤੁਹਾਡੇ ਕੋਲ ਵੀ ਹੈ, ਸਾਡੇ ਕੋਲ ਵੀ ਹੈ। ਤਾਂ ਇਸ ਕਰਕੇ ਬੇਨਤੀ ਹੈ, ਅਗਰ ਤੁਸੀਂ ਯੂਨੀਅਨ ਨੂੰ ਸਪੋਰਟ ਕਰੋਗੇ ਸਪੋਰਟ ਕਰੋਗੇ ਤਾਂ ਯੂਨੀਅਨ ਤੁਹਾਡੇ ਨਾਲ ਖੜੀ ਹੈ, ਠੀਕ ਹੈ। ਜਿੱਥੇ ਤੁਸੀਂ ਸਾਨੂੰ ਸਾਡਾ ਸਾਥ ਮੰਗੋਗੇ, ਅਸੀਂ ਤੁਹਾਡੇ ਨਾਲ ਆ, ਠੀਕ ਹੈ। ਪਰ ਸਾਥ ਤੁਹਾਡਾ ਹੋਏਗਾ ਜਿੱਥੇ ਤੁਸੀਂ ਸਾਨੂੰ ਕਹੋਗੇ ਵੀ ਆਪਾਂ ਆਹ ਕਰੀਏ, ਆਪਾਂ ਆਹ ਕਰੀਏ, ਜਿਵੇਂ ਵੀ ਟੀਮ ਵਰਕ ਹੈ, ਉਹ ਚੀਜ਼ ਆਪਾਂ ਨੈਕਸਟ ਜਿਹੜੇ ਪ੍ਰੋਸੈਸ ਦੇ ਵਿੱਚ ਸਟਾਰਟ ਕਰਾਂਗੇ। ਜਲਦੀ ਆਪਾਂ ਜਿਹੜੀ ਹੈ ਅਗਲੀ ਟੀਮ ਅਗਲੀ ਟੀਮ ਜਿਹੜੀ ਹੈ ਉਹ ਤਿਆਰ ਕਰਾਂਗੇ। ਤਾਂ ਜਿਹੜੇ ਵੀ ਸਾਥੀ ਅੱਗੇ ਪੀ ਐੱਸ ਟੈੱਟ ਯੂਨੀਅਨ ਦੇ ਵਿੱਚ ਕੰਮ ਕਰਨਾ ਚਾਹੁੰਦੇ ਨੇ, ਉਹ ਸਾਥੀ, ਕਿਉਂਕਿ ਇਹ ਇੱਕ ਸਮਾਜ ਸੇਵਾ ਹੈ, ਇਸ ਦੇ ਵਿੱਚ ਨਾ ਤਾਂ ਕੋਈ ਸਾਨੂੰ ਕੁਛ ਮਿਲਿਆ, ਨਾ ਹੀ ਇਕੱਲਾ ਕੋਈ ਬੈਨੀਫਿਟ ਤੁਹਾਨੂੰ ਮਿਲੇਗਾ। ਤਾਂ ਅਗਰ ਤੁਸੀਂ ਗਾਲਾਂ ਖਾਣ ਦੇ ਲਈ ਔਰ ਆਪਦਾ ਟਾਈਮ ਕੱਢ ਸਕਦੇ ਹੋ, ਕਿਉਂਕਿ ਅਸੀਂ ਦੇਖਿਆ ਕਿ ਅਸੀਂ ਜਿੰਨਾ, ਮੈਂ ਇਹ ਨਹੀਂ ਕਹਿੰਦਾ ਕਿ ਇਕੱਲਾ ਅਸੀਂ ਕੀਤਾ, ਹੋਰ ਵੀ ਕਾ- ਕਾਫੀ ਸਾਥੀਆਂ ਨੇ ਸਾਡਾ ਸਾਥ ਦਿੱਤਾ ਜਾਂ ਯੂਨੀਅਨ ਦੇ ਟੀਮ ਵਰਕ ਕਾਫੀ ਵੱਡਾ ਸੀਗਾ, ਪਰ।
ਕਿਉਂਕਿ ਸਾਡੇ ਕੋਲ ਅਸੀਂ ਇੱਕ ਚੀਜ਼ ਜ਼ਰੂਰ ਮੰਨਦੇ ਹਾਂ, ਇਹ ਚੀਜ਼ ਦਾ ਤੁਹਾਨੂੰ ਵੀ ਪਤਾ ਹੋਏਗਾ, ਕਿਉਂਕਿ ਅਸੀਂ ਟਾਈਮ ਟੂ ਟਾਈਮ ਜਿਹੜਾ ਹੈ ਤੁਹਾਡੇ ਨਾਲ ਹਰ ਇੱਕ ਚੀਜ਼ ਨੂੰ ਜਿਹੜੀ ਹੈ ਉਹ ਸਾਂਝਾ ਕੀਤਾ ਔਰ ਉਸ ਦੇ ਸਬੰਧ ਦੇ ਵਿੱਚ ਜੋ ਵੀ ਸਾਡਾ ਯੂਨੀਅਨ ਕਰ ਸਕਦੀ ਸੀ ਉਹ ਅਸੀਂ ਕੀਤਾ ਔਰ ਸਮੇਂ-ਸਮੇਂ ਤੇ ਮੀਟਿੰਗਾਂ ਕੀਤੀਆਂ ਜਾਂ ਉਸ ਦਾ ਕੋਈ ਵੀ ਰਿਜ਼ਲਟ ਨਿਕਲੇ, ਆਪਾਂ ਪਿਛਲੇ ਦਿਨਾਂ ਦੇ ਵਿੱਚ ਓਪੋਜੀਸ਼ਨ ਨੂੰ ਵੀ ਮਿਲੇ, ਓਪੋਜੀਸ਼ਨ ਲੀਡਰਾਂ ਨਾਲ ਕਨੈਕਟ ਕੀਤਾ, ਉਹਨਾਂ ਤੋਂ ਟਵੀਟ ਕਰਵਾਇਆ, ਤਾਂ ਜਾ ਕੇ ਜਿਹੜਾ ਹੈ ਪੀ ਐਸ ਟੈੱਟ ਤੁਹਾਨੂੰ ਚੌਵੀ ਦੀ ਪ੍ਰੀਖਿਆ ਮਿਲੀ ਹੈ ਔਰ ਪੱਚੀ ਦੀ ਪ੍ਰੀਖਿਆ ਲਈ ਵੀ ਕਾਫੀ ਲੰਮਾ ਸਮਾਂ ਸੰਘਰਸ਼ ਕਰਨਾ ਪਏਗਾ। ਇੱਕ ਸੌ ਇੱਕ ਪਰਸੈਂਟ ਮੈਂ ਤੁਹਾਨੂੰ ਕਹਿ ਦਿੱਤਾ ਕਿ ਇੱਕ ਸੌ ਇੱਕ ਪਰਸੈਂਟ ਤੁਹਾਡਾ ਪੇਪਰ ਈਟੀਟੀ ਕੈਡਰ ਤੋਂ ਪਹਿਲਾਂ ਪੇਪਰ ਆਪਾਂ ਨੂੰ ਮਿਲੇਗਾ, ਪਰ ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਸਾਥ ਦੇਣਾ ਪਏਗਾ। ਸਾਥ ਬਹੁਤ ਜ਼ਰੂਰੀ ਹੈ, ਸਾਥ ਦਿਓਗੇ ਤਾਂ ਹੀ ਆਪਾਂ ਨੂੰ ਜਿਹੜਾ ਹੈ ਪੀ ਐਸ ਟੈੱਟ ਦੋ ਹਜ਼ਾਰ ਪੱਚੀ ਦੀ ਪ੍ਰੀਖਿਆ ਜਿਹੜੀ ਹੈ ਉਹ ਮਿਲੂਗੀ। ਅਗਰ ਤੁਸੀਂ ਸਾਥ ਨਹੀਂ ਦਿੰਦੇ ਤਾਂ ਪੀ ਐਸ ਟੈੱਟ ਦੋ ਹਜ਼ਾਰ ਚੌਵੀ ਦੀ ਪ੍ਰੀਖਿਆ ਬਿਲਕੁਲ ਨਹੀਂ ਮਿਲੇਗੀ। ਮੈਂ ਤੁਹਾਨੂੰ ਇੱਕ ਸੌ ਇੱਕ ਪਰਸੈਂਟ ਕਹਿ ਰਿਹਾ। ਅਗਰ ਤੁਸੀਂ ਸੋਰੀ ਪੀ ਐਸ ਟੈੱਟ ਪੱਚੀ, ਪੀ ਐਸ ਟੈੱਟ ਪੱਚੀ, ਇਹ ਤੁਹਾਨੂੰ ਵੀ ਪਤਾ ਹੈ, ਇਹ ਸਾਨੂੰ ਵੀ ਪਤਾ ਹੈ, ਇਤਿਹਾਸ ਗਵਾਹ ਹੈ। ਚਾਹੇ ਉਹ ਕਿਸਾਨ ਜਥੇਬੰਦੀਆਂ ਦੀ ਗੱਲ ਕਰ ਲਓ, ਚਾਹੇ ਉਹ ਪਿੱਛੇ ਉਨਾਹਠ ਚੁਰਾਨਵੇਂ ਉਨਾਹਠ ਚੁਰਾਨਵੇਂ ਯੂਨੀਅਨ ਦੀ ਗੱਲ ਕਰ ਲਓ, ਚਾਹੇ ਉਹ ਤੁਸੀਂ ਗੱਲ ਕਰ ਲਓ ਤੇਈ ਸੌ ਚੌਂਹਠ ਦੀ ਗੱਲ ਕਰ ਲਓ, ਚਾਹੇ ਤੁਸੀਂ ਇਕਿਆਲੀ ਇਕਾਹਠ ਦੀ ਭਰਤੀ ਦੀ ਗੱਲ ਕਰ ਲਓ, ਮਤਲਬ ਤੁਹਾਨੂੰ ਕੀ ਕੀ ਚੀਜ਼ ਗਿਣਾਵਾਂ, ਤੁਹਾਨੂੰ ਹਰ ਇੱਕ ਚੀਜ਼ ਤੁਹਾਡੇ ਤੁਹਾਡੇ ਉਂਗਲਾਂ ਤੇ ਹੈ, ਠੀਕ ਹੈ। ਅਗਰ ਤੁਸੀਂ ਚਾਹੁੰਦੇ ਹੋ ਕਿ ਆਪਣਾ ਪੀ ਐਸ ਟੈੱਟ ਦੋ ਹਜ਼ਾਰ ਪੱਚੀ ਜਲਦੀ ਤੋਂ ਜਲਦੀ ਹੋਵੇ, ਅੱਜ ਪਹਿਲੀ ਵੀਡੀਓ ਹੈ ਦੋ ਹਜ਼ਾਰ ਪੱਚੀ ਦੀ, ਠੀਕ ਹੈ, ਤਾਂ ਤੁਸੀਂ ਪੀ ਯੂਨੀਅਨ ਨਾਲ ਕੋਆਪਰੇਟ ਕਰੋ, ਯੂਨੀਅਨ ਤੁਹਾਡੇ ਨਾਲ ਕੋਆਪਰੇਟ ਕਰੇਗੀ ਔਰ ਜਲਦੀ ਆਪਾਂ ਪੀ ਐਸ ਟੈੱਟ ਦਾ ਪੀ ਐਸ ਟੈੱਟ ਦੀ ਪ੍ਰੀਖਿਆ ਜਿਹੜੀ ਹੈ ਉਹ ਕਰਵਾਉਣ ਦੇ ਵਿੱਚ ਕਾਮਯਾਬ ਹੋਵਾਂਗੇ। ਪਰ ਉਹਦੇ ਲਈ ਸਾਥ ਤੁਹਾਨੂੰ ਦੇਣਾ ਪਏਗਾ ਔਰ ਸੰਘਰਸ਼ ਤਕੜੇ ਲੈਵਲ ਦਾ ਕਰਨਾ ਪਏਗਾ, ਤਾਂ ਕਿ ਜਿਹੜੀ ਹੈ ਪੰਜਾਬ ਸਰਕਾਰ ਨੂੰ ਵੀ ਜਿਹੜਾ ਪਤਾ ਲੱਗ ਜੇ ਕਿ ਜਿਹੜੀ ਇਹਨਾਂ ਦੀ ਯੂਨਿਟੀ ਹੈ ਉਹ ਕਾਫੀ ਲੰਮੀ ਹੈ ਔਰ ਜਿਹੜਾ ਸਾਨੂੰ ਸਾਨੂੰ P S TET P S TET ਜਿਹੜਾ ਹੈ ਦੇਣਾ ਹੀ ਪਏਗਾ, ਕਿਉਂਕਿ ਹਰ ਇੱਕ ਹਰ ਇੱਕ ਜਿਹੜਾ ਐਨ ਸੀ ਆਰ ਟੀ ਦੇ ਰੂਲ ਵੀ ਇਹੀ ਕਹਿੰਦੇ ਨੇ ਕਿ ਆਪਾਂ ਨੂੰ ਹਰੇਕ ਸਾਲ ਦੇ ਵਿੱਚ ਪੀ ਐਸ ਟੈੱਟ ਜਿਹੜਾ ਹੈ ਦੇਣਾ ਜਿਹੜਾ ਲਾਜ਼ਮੀ ਹੈ, ਈ ਟੀ ਟੀ ਔਰ ਬੀ ਐਡ, ਕਿਉਂਕਿ ਹਰ ਸਾਲ ਦੇ ਵਿੱਚ ਘੱਟੋ ਘੱਟ ਜ਼ਿਆਦਾ ਨਹੀਂ, ਜਿਹੜੇ ਸਾਡੇ ਕੋਲ ਡਾਟਾ ਹੈ ਉਹ ਇੱਕ ਲੱਖ ਬੱਚੇ ਦਾ ਹੈ, ਇੱਕ ਲੱਖ ਬੱਚੇ ਦਾ ਹੈ, ਇੱਕ ਲੱਖ ਬੱਚਾ ਇੱਕ ਸਾਲ ਦੇ ਵਿੱਚ, ਜਿਵੇਂ ਕਿ ਹੁਣ ਸੈਸ਼ਨ ਚੱਲ ਰਿਹਾ, ਜਿਵੇਂ ਤੁਸੀਂ ਸਮਝੋ ਪੱਚੀ ਚੱਲ ਰਿਹਾ।
ਹੁਣ ਪੱਚੀ ਤੇ ਸਤਾਈ ਸੈਸ਼ਨ ਜਿਹੜਾ ਹੋਏਗਾ, ਉਸ ਦੇ ਵਿੱਚ ਘੱਟੋ ਘੱਟ ਇੱਕ ਲੱਖ ਬੱਚਾ ਇੱਕ ਲੱਖ ਬੱਚਾ ਪਾਸ ਕਰੇਗਾ ਘੱਟੋ ਘੱਟ, ਜਿਹੜਾ ਰੇਸ਼ੋ ਹੈ, ਠੀਕ ਹੈ। ਜੇ ਇੱਕ ਲੱਖ ਨਾ ਮੰਨੋ ਤੁਸੀਂ, ਚਲੋ ਜ਼ਿਆਦਾ ਨਹੀਂ ਮੰਨਣਾ ਨਾ, ਸੱਤਰ ਹਜ਼ਾਰ ਮੰਨ ਲਓ, ਸੱਤਰ ਹਜ਼ਾਰ ਮੰਨ ਲਓ ਮੰਨ ਲਓ ਜੇ ਸੱਤਰ ਹਜ਼ਾਰ ਬੱਚਾ ਕਲੀਅਰ ਕਰ ਗਿਆ ਈਟੀਟੀ, ਤੀਹ ਹਜ਼ਾਰ ਬੱਚਾ ਮੰਨ ਲਓ ਲਾ ਲਓ ਤੁਸੀਂ ਬੀਐਡ ਬੀਐਡ ਕਰਕੇ ਬੈਠ ਗਿਆ, ਠੀਕ ਹੈ। ਲੱਖ ਬੱਚਾ ਇਹ ਹੋ ਗਿਆ, ਲੱਖ ਬੱਚਾ ਇਹ ਹੋ ਗਿਆ, ਠੀਕ ਹੈ, ਔਰ ਲੱਖ ਬੱਚਾ ਇਹ ਹੋ ਗਿਆ, ਔਰ ਪਿੱਛੇ ਤੁਸੀਂ ਮੰਨ ਲਓ ਵੀ ਚਲੋ ਚਾਲੀ ਹਜ਼ਾਰ ਬੱਚਾ ਬੈਠਾ ਜਿਨ੍ਹਾਂ ਦਾ ਟੈਟ ਨਹੀਂ ਕਲੀਅਰ। ਕੰਪੀਟੀਸ਼ਨ ਕਿੰਨਾ ਹੈ? ਇੱਕ ਲੱਖ ਚਾਲੀ ਹਜ਼ਾਰ ਦਾ। ਇੱਕ ਲੱਖ ਚਾਲੀ ਹਜ਼ਾਰ ਬੱਚੇ ਨਾਲ ਕੰਪੀਟੀਸ਼ਨ ਹੋ ਗਿਆ ਨਾ, ਇੱਕ ਲੱਖ ਚਾਲੀ ਹਜ਼ਾਰ ਬੱਚੇ ਨਾਲ ਕੰਪੀਟੀਸ਼ਨ ਹੋ ਗਿਆ। ਤੁਸੀਂ ਇਹ ਹਿਸਾਬ ਲਾ ਲਓ ਵੀ ਆਪਾਂ ਨੂੰ ਆਪਦੀ ਨੌਕਰੀ ਲੈਣ ਵਾਸਤੇ ਨੌਕਰੀ ਲੈਣ ਵਾਸਤੇ ਕਿੰਨਾ ਲੰਮਾ ਸਮਾਂ ਸੰਘਰਸ਼ ਕਰਨਾ ਪਏਗਾ, ਕਿਉਂਕਿ ਆਪਣੀ ਲਾਈਨ ਹੀ ਇਹ ਹੈ। ਆਪਾਂ ਇੱਕ ਚੀਜ਼ ਤਾਂ ਦੇਖ ਲਈ ਕਿ ਮਾਸਟਰ ਲੱਗਾਂਗੇ ਔਰ ਆਪਾਂ ਨੌਕਰੀ ਮਿਲ ਜੇਗੀ, ਆਪਾਂ ਈਟੀਟੀ ਕਰ ਲਈ, ਮੰਨ ਲਓ ਈਟੀਟੀ ਕਰ ਲਈ ਤਾਂ ਆਪਣੀ ਨੌਕਰੀ ਪੱਕੀ ਹੈ। ਪਰ ਨਹੀਂ, ਜਦੋਂ ਤੁਸੀਂ ਈਟੀਟੀ ਜਾਂ ਬੀਐਡ ਦੇ ਵਿੱਚ ਦਾਖਲਾ ਲੈ ਲਿਆ ਨਾ, ਜੇ ਤੁਸੀਂ ਈਟੀਟੀ ਜਾਂ ਬੀਐਡ ਦੇ ਵਿੱਚ ਦਾਖਲਾ ਲੈ ਲਿਆ, ਜਦੋਂ ਤੋਂ ਜਿਹੜੀ ਤਰੀਕ ਤੋਂ ਤੁਸੀਂ ਲੈ ਲਿਆ ਉਸ ਦਿਨ ਲਈ ਇੱਕ ਤੁਹਾਡਾ ਮੈਂ ਬਹੁਤ ਵੱਡਾ ਤੁਹਾਡਾ ਕੁਐਸਚਨ ਹੈ, ਉਸ ਦਿਨ ਤੋਂ ਤੁਸੀਂ ਜਿਹੜਾ ਹੈ ਜਿਹੜੀ ਐਲੀਜੀਬਲ ਹੋ ਪੀਐਸ ਟੈਟ ਔਰ ਸੀ ਟੈਟ ਲਈ, ਪੀਐਸ ਟੈਟ ਔਰ ਸੀ ਟੈਟ ਲਈ ਦੋਨਾਂ ਲਈ ਐਲੀਜੀਬਲ ਹੋ ਜੇ ਅਗਰ ਤੁਸੀਂ ਜਦੋਂ ਈਟੀਟੀ ਜਾਂ ਬੀਐਡ ਲਈ ਜਿਹੜਾ ਦਾਖਲਾ ਲੈ ਲਿਆ, ਠੀਕ ਹੈ। ਕਿਉਂਕਿ ਕਾਫੀ ਸਾਥੀ ਇਸ ਚੀਜ਼ ਦੇ ਵੀ ਕਹਿੰਦੇ ਸਾਨੂੰ ਵੀਡੀਓ ਬਣਾ ਕੇ ਦਿਓ ਜਾਂ ਸਾਨੂੰ ਇਸ ਇਸ ਦੇ ਬਾਰੇ ਇਨਫੋਰਮੇਸ਼ਨ ਦਿਓ, ਤੇ ਮੈਂ ਤੁਹਾਨੂੰ ਅੱਜ ਕਹਿ ਰਿਹਾ, ਅਗਰ ਤੁਸੀਂ ਜਦੋਂ ਦਾਖਲਾ ਵੀ ਲੈ ਲਿਆ ਨਾ, ਦਾਖਲਾ ਵੀ ਲੈ ਲਿਆ ਤਾਂ ਤੁਸੀਂ ਐਲੀਜੀਬਲ ਹੋ, ਇੱਕ ਸੌ ਇੱਕ ਪਰਸੈਂਟ ਦਾਖਲਾ ਜਿਹੜਾ ਤੁਸੀਂ ਐਲੀਜੀਬਲ ਹੋ ਪੇਪਰ ਲਈ, ਪੀ ਐਸ ਟੈਟ ਔਰ ਸੀ ਟੈਟ ਦੋਨਾਂ ਲਈ, ਠੀਕ ਹੈ। ਬਾਕੀ ਸੀ ਟੈਟ ਦਾ ਪੇਪਰ ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਸੀ ਟੈਟ ਦਾ ਪੇਪਰ ਆਪਦੇ ਕਈ ਸਮੇਂ ਦੇ ਅਕੋਰਡਿੰਗ ਸਮੇਂ-ਸਮੇਂ ਤੇ ਉਹ ਆ ਰਿਹਾ, ਪਰ ਜਿਹੜਾ ਜਿਹੜਾ ਪੀ ਐਸ ਟੈਟ ਦਾ ਪੇਪਰ ਹੈ ਉਹ ਆਪਾਂ ਨੂੰ ਜਿਹੜਾ ਤੁਹਾਨੂੰ ਪਤਾ ਹੈ ਕਿ ਕਾਫੀ ਲੰਮਾ ਸਮਾਂ ਸੰਘਰਸ਼ ਕਰਨਾ ਪੈਂਦਾ। ਤਾਂ ਇਸ ਕਰਕੇ ਤੁਸੀਂ ਸਾਰਿਆਂ ਨੇ ਸਾਥ ਦੇਣਾ, ਸਾਥ ਦਿਓਗੇ ਤਾਂ ਆਪਾਂ ਜੰਗ ਨੂੰ ਜਲਦੀ ਜਿੱਤ ਸਕਦੇ ਹਾਂ। ਅਗਰ ਤੁਸੀਂ ਸਾਥ ਨਾ ਦਿਓਗੇ ਤਾਂ ਇਕੱਲੇ ਅਸੀਂ ਵੀ ਕੁਛ ਨਹੀਂ ਕਰ ਸਕਦੇ। ਤਾਂ ਫਿਰ ਉਹ ਤਾਂ ਕਹਿੰਦੇ ਆ ਨਾ, ਫਿਰ ਜਦੋਂ ਜੇ ਮੰਨ ਲਓ ਹੁਣ ਦੋ ਹਜ਼ਾਰ ਚੌਵੀ ਦੀ ਪ੍ਰੀਖਿਆ ਹੈ, ਇਹ ਪ੍ਰੋਸੈਸ ਸਟਾਰਟ ਹੋਇਆ ਸੀ ਬਾਰਾਂ ਮਾਰਚ ਦੇ ਪੇਪਰ ਹੋਣ ਤੋਂ ਬਾਅਦ ਹੀ ਜਿਹੜਾ ਮੀਟਿੰਗਾਂ ਹੋਣੀਆਂ ਸਟਾਰਟ ਹੋ ਗਈਆਂ ਸੀ, ਔਰ ਪੇਪਰ ਹੋਇਆ ਕਿੱਥੇ ਜਾ ਕੇ ਦੋ ਹਜ਼ਾਰ ਚੌਵੀ ਦਸੰਬਰ ਦੇ ਵਿੱਚ।
ਤੇ ਉਹਦੇ ਲਈ ਵੇਟ ਕਿੰਨਾ ਕਰਨਾ ਪਿਆ ਆਪਾਂ ਨੂੰ, ਤੁਸੀਂ ਆਪੇ ਆਪਣੇ ਆਪ ਹਿਸਾਬ ਲਾ ਲਓ ਵੀ ਘੱਟੋ ਘੱਟ ਦੋ ਸਾਲ, ਦੋ ਸਾਲ ਚਲੋ ਪੂਰੇ ਤਾਂ ਨਹੀਂ ਹੋਏ, ਪਰ ਐਗਜ਼ੈਕਟ ਮੀਨਿੰਗ ਆਪਾਂ ਮੰਨ ਕੇ ਚੱਲਦੇ ਕਿ ਦੋ ਸਾਲ ਆਪਾਂ ਨੂੰ ਘੱਟੋ ਘੱਟ ਲੱਗੇ ਆਪਾਂ ਜਿਹੜਾ ਪੀ ਐਸ ਟੈਟ ਦੋ ਹਜ਼ਾਰ ਚੌਵੀ ਦੀ ਪ੍ਰੀਖਿਆ ਕਰਵਾਈ। ਇਹ ਮੈਂ ਤੁਹਾਡੇ ਨਾਲ ਕਿਉਂ ਸਾਂਝਾ ਕਰ ਰਿਹਾ? ਕਿਉਂਕਿ ਜੋ ਚੀਜ਼ ਜਿੰਨੀ ਜਲਦੀ ਸਾਨੂੰ ਉਮੀਦ ਸੀ ਨਾ, ਕਿਉਂਕਿ ਆਪਾਂ ਬਾਨਵੇਂ ਐਮ ਐਲ ਏ ਜਿਤਾ ਕੇ ਆਪਾਂ ਸਰਕਾਰ ਮਤਲਬ ਕਿ ਬਣਾਈ, ਸਾਰਿਆਂ ਨੇ ਤੁਸੀਂ ਸਾਥ ਦਿੱਤਾ, ਸਾਰਿਆਂ ਨੇ ਤੁਸੀਂ ਵੋਟਾਂ ਪਾਈਆਂ, ਕਿਉਂਕਿ ਬਾਨਵੇਂ ਸੀਟਾਂ ਜਿੱਤਣੀਆਂ ਕੋਈ ਖਾਲਾ ਜੀ ਦਾ ਵਾੜਾ ਨਹੀਂ। ਸਰਕਾਰ ਤੋਂ ਬਹੁਤ ਵੱਡੀ ਉਮੀਦ ਸੀ, ਪਰ ਉਹ ਉਮੀਦ ਕਿਤੇ ਨਾ ਕਿਤੇ ਟੁੱਟਦੀ ਨਜ਼ਰ ਆ ਰਹੀ ਹੈ। ਤਾਂ ਮੇਰੀ ਸਰਕਾਰ ਨੂੰ ਵੀ ਬੇਨਤੀ ਹੈ, ਅਗਰ ਕੋਈ ਜਿਹੜਾ ਡਿਪਾਰਟਮੈਂਟਲ ਸਾਥੀ ਜਾਂ ਕੋਈ ਸਾਡਾ ਅਧਿਕਾਰੀ ਉਹ ਸੁਣ ਰਿਹਾ ਇਸ ਵੀਡੀਓ ਨੂੰ, ਤਾਂ ਸਾਡੀ ਬੇਨਤੀ ਹੈ ਕਿ ਪੀ ਐਸ ਟੈਟ ਦੇ ਉੱਪਰ ਇੱਕ ਕੈਲੰਡਰ ਜ਼ਰੂਰ ਦਿੱਤਾ ਜਾਵੇ, ਤਾਂ ਕਿ ਹਰ ਇੱਕ ਸਾਲ ਦੇ ਵਿੱਚ ਬੱਚੇ ਨੂੰ ਪਤਾ ਹੋਵੇ ਕਿ ਸਾਡਾ ਪੇਪਰ ਕਦੋਂ ਹੈ ਔਰ ਅਸੀਂ ਜਿਹੜਾ ਹੈ ਆਪਦਾ ਪੀ ਐਸ ਟੈਟ ਕਲੀਅਰ ਕਰਕੇ ਅਸੀਂ ਆਉਣ ਵਾਲੀਆਂ ਪੋਸਟਾਂ ਦੇ ਵਿੱਚ ਜਿਹੜੀ ਹੈ ਜਲਦੀ ਜਿਹੜਾ ਹੈ ਨੌਕਰੀ ਲੱਗ ਸਕਾਂਗੇ ਕਿ ਨਹੀਂ ਲੱਗ ਸਕਾਂਗੇ, ਵੀ ਬੱਚੇ ਨੂੰ ਘੱਟੋ ਘੱਟ ਇੰਨੀ ਕਲੈਰਿਟੀ ਹੋਵੇ ਕਿ ਸਾਡਾ ਪੇਪਰ ਕਦੋਂ ਹੋ ਰਿਹਾ। ਮੇਰੀ ਹੱਥ ਜੋੜ ਕੇ ਸਰਕਾਰ ਨੂੰ ਬੇਨਤੀ ਹੈ, ਔਰ ਜਿਹੜੇ ਸਾਥੀ, ਮੈਂ ਫਿਰ ਕਹਿ ਰਿਹਾ, ਜਿਹੜੇ ਸਾਥੀ ਪੀ ਐਸ ਟੈਟ ਦੋ ਹਜ਼ਾਰ ਚੌਵੀ ਦੀ ਪ੍ਰੀਖਿਆ ਦੇ ਵਿੱਚੋਂ ਰਹਿ ਗਏ, ਦੋ ਹਜ਼ਾਰ ਚੌਵੀ ਦੀ ਪ੍ਰੀਖਿਆ ਦੇ ਵਿੱਚੋਂ ਰਹਿ ਗਏ, ਉਹ ਸਾਥੀ ਉਹ ਸਾਥੀ ਯੂਨੀਅਨ ਨਾਲ ਜੁੜੋ, ਯੂਨੀਅਨ ਨਾਲ ਜੁੜੋ। ਯੂਨੀਅਨ ਦਾ ਜਿਹੜਾ WhatsApp group ਦਾ ਲਿੰਕ ਤੁਹਾਨੂੰ ਨੀਚੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤਾ ਗਿਆ ਹੈ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤਾ ਹੋਇਆ, ਔਰ ਮੈਂ ਚੈਟ ਬਾਕਸ ਦੇ ਵਿੱਚ ਵੀ ਮੈਂ ਉਸ ਨੂੰ ਪਿਨ ਕਰ ਰਿਹਾ, ਠੀਕ ਹੈ। ਤੁਸੀਂ ਉਹ ਉਹਨੂੰ ਜਿਹੜਾ ਜੁਆਇਨ ਕਰਕੇ, ਜਿਹੜੇ ਯੂਨੀਅਨ ਦੇ ਨਾਲ ਨਹੀਂ ਜੁੜੇ ਹੋਏ ਉਹ ਜੁਆਇਨ ਕਰੋ ਔਰ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇਸ ਇਸ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਆਪਣੇ ਸਾਥੀ ਤੱਕ, ਜੋ ਤੁਹਾਡੇ ਕਾਲਜ ਦੇ ਗਰੁੱਪ ਬਣੇ ਹੁੰਦੇ ਆ, ਠੀਕ ਹੈ। ਔਰ ਜਿਹੜੇ ਚੈਨਲ ਤੇ ਫਸਟ ਵਾਰ ਵਿਜ਼ਿਟ ਕਰ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਅੱਗੇ ਦੀ ਜੋ ਵੀ ਜਾਣਕਾਰੀ ਹੋਏਗੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ, ਕਿਉਂਕਿ ਪਹਿਲਾਂ ਵੀ ਸਾਡਾ ਮਕਸਦ ਹੈ ਕਿ ਤੁਹਾਡੇ ਤੱਕ ਹਰ ਇੱਕ ਜਾਣਕਾਰੀ ਉਹ ਪਹੁੰਚੇ ਜਿਹੜੀ ਵੈਲਿਡ ਹੈ। ਔਰ ਜੋ ਸਾਥੀ ਤੁਹਾਨੂੰ ਗਲਤ ਗਾਈਡ ਕਰਦਾ ਕਿ ਹੁਣ ਵੈਕੈਂਸੀਜ਼ ਆ ਜਾਣਗੀਆਂ ਜਾਂ ਕੁਝ ਵੀ ਹੈ, ਤਾਂ ਉਹਦੇ ਤੇ ਯਕੀਨ ਨਹੀਂ ਕਰਨਾ, ਕਿਉਂਕਿ ਤੁਹਾਨੂੰ ਤੁਹਾਡੀ ਯੂਨੀਅਨ ਕਹਿ ਰਹੀ ਹੈ ਕਿ ਪੀ ਐਸ ਟੈਟ ਦੋ ਹਜ਼ਾਰ ਪੱਚੀ ਦੀ ਪ੍ਰੀਖਿਆ ਦੋ ਹਜ਼ਾਰ ਪੱਚੀ ਦੀ ਪ੍ਰੀਖਿਆ ਦਸੰਬਰ ਮਹੀਨੇ ਦੇ ਵਿੱਚ ਤੁਹਾਨੂੰ ਜ਼ਰੂਰ ਮਿਲੂਗੀ। ਦਸੰਬਰ ਤੋਂ ਪਹਿਲਾਂ ਹੀ ਆਪਾਂ ਕਢਵਾ ਲਾਂਗੇ, ਕਿਉਂਕਿ ਪਿੱਛੇ ਵਾਲੀ ਜਿਹੜੀ ਜੋ ਬਾਰਾਂ ਮਾਰਚ ਵਾਲੀ ਜਿਹੜੀ ਕਰਾਈ ਗਈ ਸੀ ਪ੍ਰੀਖਿਆ ਔਰ ਜਿਹੜਾ ਟੈਟ ਬਾਰਾਂ ਮਾਰਚ ਨੂੰ, ਸੋਰੀ ਬਾਰਾਂ ਮਾਰਚ ਨਹੀਂ, ਇੱਕ ਦਸੰਬਰ ਨੂੰ ਲਿਆ ਗਿਆ ਚੌਵੀ ਦੀ ਪ੍ਰੀਖਿਆ, ਯਾਨੀ ਕਿ ਉਸ ਦੇ ਬਾਰੇ ਮੈਂ ਇੱਕ ਤੁਹਾਨੂੰ ਵੀਡੀਓ ਬਣਾ ਕੇ ਦੱਸਾਂਗਾ, ਜਿਹੜੀ ਸਾਰੀ ਜਾਣਕਾਰੀ ਤੁਹਾਨੂੰ ਦਿਆਂਗਾ ਵੀ ਉਹ ਟੈਟ ਦੇ ਵਿੱਚ ਇੰਨਾ ਸਮਾਂ ਕਿਉਂ ਪਾਇਆ ਗਿਆ, ਕਿਉਂਕਿ ਅਸੀਂ ਸਾਡੇ ਤੱਕ ਕੁਛ ਨਾ ਕੁਛ ਡਾਟਾ ਪਹੁੰਚਿਆ, ਉਹ ਅਸੀਂ ਇੱਕ ਵਾਰ ਕਨਫਰਮ ਕਰਾਂਗੇ ਜ਼ਰੂਰ ਕਿ ਉਹ ਵੈਲਿਡ ਹੈ ਜਾਂ ਅਨਵੈਲਿਡ ਹੈ। ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਚੀਜ਼ ਵੀ ਉਹਦੇ ਉੱਪਰ ਵੀਡੀਓ ਬਣਾ ਕੇ ਦਿਆਂਗਾ ਵੀ ਇੰਨੀ ਸਰਕਾਰ ਨੇ ਦੇਰੀ ਕਿਉਂ ਕੀਤੀ ਕਿ ਜਿਹੜਾ ਆਪਣਾ ਪੇਪਰ ਹੈ ਉਹ ਚੌਵੀ ਦੇ ਵਿੱਚ ਲਿਆ ਗਿਆ, ਤੇਈ ਦੇ ਵਿੱਚ ਕਿਉਂ ਨਹੀਂ ਲਿਆ ਗਿਆ।
ਠੀਕ ਹੈ। ਉਹ ਇੱਕ ਤੁਹਾਡੇ ਉਸ ਚੀਜ਼ ਦੇ ਉੱਪਰ ਇੱਕ ਵੀਡੀਓ ਬਣਾਵਾਂਗੇ, ਠੀਕ ਹੈ। ਬਾਕੀ ਅੱਜ ਦੇ ਲਈ ਇੰਨੀ ਜਾਣਕਾਰੀ ਸੀ ਜਿਹੜਾ ਤੁਹਾਡਾ ਮੈਂ ਫਿਰ ਇੱਕ ਵਾਰ, ਕਿਉਂਕਿ ਕਈ ਵਾਰ ਸਾਥੀ ਕੋਈ ਸਕਿਪ ਕਰ ਦਿੰਦੇ ਵੀਡੀਓ, ਤਾਂ ਵੀਡੀਓ ਨੂੰ ਪੂਰਾ ਦੇਖਿਆ ਕਰੋ, ਵੀਡੀਓ ਦੇ ਵਿੱਚ ਹਰ ਇੱਕ ਸਟੈਪ ਦੇ ਵਿੱਚ ਜਾਣਕਾਰੀ ਹੁੰਦੀ ਹੈ। ਤਾਂ ਤੁਹਾਨੂੰ ਮੈਂ ਇੱਕ ਚੀਜ਼ ਦੱਸ ਰਿਹਾ ਕਿ ਜਿਹੜਾ ਤੁਹਾਡਾ ਪੇਪਰ ਹੈ, ਯਾਨੀ ਕਿ ਰਿਜ਼ਲਟ ਹੈ, ਸੋਰੀ ਰਿਜ਼ਲਟ ਹੈ ਪੀ ਐਸ ਟੈੱਟ ਦੋ ਹਜ਼ਾਰ ਚੌਵੀ ਦਾ, ਚੌਵੀ ਦਾ ਰਿਜ਼ਲਟ ਤੁਹਾਨੂੰ ਤੀਜੇ ਮਹੀਨੇ, ਤੀਜੇ ਵੀਕ, ਯਾਨੀ ਕਿ ਹੁਣ ਜਿਹੜਾ ਮਹੀਨਾ ਚੱਲ, ਮਤਲਬ ਕਿ ਤੁਸੀਂ ਇਹ ਮੰਨ ਲਓ ਚੌਦਾਂ ਤੋਂ ਇੱਕੀ ਤੱਕ ਮੰਨ ਲਓ ਜਾਂ ਸੋਲਾਂ ਤੋਂ ਇੱਕੀ ਤੱਕ ਮੰਨ ਲਓ, ਵਿੱਚ ਵਿੱਚ ਆ ਜਾਣਾ ਚਾਹੀਦਾ। ਜੇ ਇਹ ਤਰੀਕ ਦੇ ਵਿੱਚ ਨਹੀਂ ਆਉਂਦਾ ਤਾਂ ਜੇ ਇਸ ਚੀਜ਼ ਇਸ ਮਤਲਬ ਕਿ ਡਾਟਾ ਦੇ ਵਿੱਚ ਨਹੀਂ ਆਉਂਦਾ ਤਾਂ ਤੁਸੀਂ ਇਹ ਮੰਨੋ ਕਿ ਘੱਟੋ ਘੱਟ ਫਿਰ ਤੁਸੀਂ ਇਹ ਵੱਧ ਤੋਂ ਵੱਧ ਇਹ ਮੰਨ ਲਓ ਵੀ ਉਨੱਤੀ ਤੋਂ ਇਕੱਤੀ ਤਰੀਕ ਦੇ ਵਿੱਚ ਵਿੱਚ ਮੰਨ ਲਓ ਐਂਡ ਤੱਕ ਆਏਗਾ, ਫਰਵਰੀ 'ਚ ਨਹੀਂ ਜਾਏਗਾ, ਇੱਕ ਸੌ ਇੱਕ ਪਰਸੈਂਟ ਇਹ ਚੀਜ਼ ਹੈ। ਕਿਉਂਕਿ ਕੁਝ ਸਾਥੀਆਂ ਦੇ ਸਾਨੂੰ ਮੈਸੇਜ ਆਏ ਕਿ ਫਰਵਰੀ 'ਚ ਜਾ ਸਕਦਾ ਕਿ ਨਹੀਂ। ਨਹੀਂ, ਇੰਨਾ ਲੇਟ ਤਾਂ ਨਹੀਂ ਹੋ ਸਕਦਾ। ਥੋੜ੍ਹਾ ਜਿਹਾ ਟੈਕਨੀਕਲ ਇਸ਼ੂ ਹੈ, ਥੋੜ੍ਹਾ ਜਿਹਾ ਟੈਕਨੀਕਲ ਇਸ਼ੂ ਹੈ, ਕੁਛ ਟੈਕਨੀਕਲ ਇਸ਼ੂ ਹੈ, ਕੁਛ department ਦੀਆਂ ਜਿਹੜੇ ਕਹਿ ਲਓ ਵੀ ਇੱਕ ਚਾਲ ਵੀ ਕਹਿ ਸਕਦੇ ਹੋ ਤੁਸੀਂ, ਉਹ ਵੀ ਹੋ ਸਕਦੀ ਹੈ ਹੈ ਵੀ ਜਿਵੇਂ ਕਿ ਮੈਨੂੰ ਜੋ ਡਾਟਾ, ਕਿਉਂਕਿ ਮੈਂ ਉਹ ਉਹ ਚੀਜ਼ ਜੋ ਤੱਕ ਮੇਰੇ ਤੱਕ ਇੱਕ ਵੈਲਿਡ ਜਾਣਕਾਰੀ ਨਹੀਂ ਹੋਏਗੀ, ਮੈਂ ਉਸ ਚੀਜ਼ ਬਾਰੇ ਕੁਛ ਬੋਲਾਂਗਾ ਨਹੀਂ। ਤਾਂ ਅੱਜ ਦੇ ਲਈ ਇੰਨਾ ਹੀ। ਬਾਕੀ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਪੀ ਐਸ ਟੈੱਟ ਦੇ ਪੇਪਰ ਰਿਲੇਟਡ ਹਰ ਇੱਕ ਜਾਣਕਾਰੀ ਪਹੁੰਚਦੀ ਰਹੇ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।